ਬਾਲਾ ਚੱਲ, ਬਾਲਾ ਚੱਲ, ਬਾਲਾ ਚੱਲ।
ਓਕੇ, ਫਾਈਨਲੀ ਆਪਾਂ ਮੱਥਾ ਟੇਕ ਕੇ ਬਾਹਰ ਆ ਗਏ ਹਾਂ। ਅੰਦਰ ਸਾਹ ਘੁੱਟਣ ਵਾਲਾ ਕਰਤਾ ਸੀ। ਹੁਣ ਜਿਹੜਾ ਤੁਹਾਨੂੰ ਸਰੋਵਰ ਦਿਖਾਇਆ ਸੀ, ਉਹ ਪਿਛਲੇ ਪਾਸੇ ਆ। ਤੇ ਚਲੋ ਹੱਥ ਧੋਂਦੇ ਆ। ਨਾਮਦੇਵ ਜੀ ਦਾ ਮੰਦਿਰ ਜੋ ਕਿ ਔਂਡਾ ਦੇ ਵਿੱਚ ਆ, ਇੱਥੇ ਭਗਤ ਨਾਮਦੇਵ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਸੰਗਤੋ, ਠੀਕ ਠਾਕ ਹੋ? ਅੱਜ ਸਾਡੀ ਹਜੂਰ ਸਾਹਿਬ ਤੋਂ ਵਾਪਸੀ ਆ ਤੇ ਮੇਰੇ ਨਾਲ ਗੁਰਨਿੰਦਰ ਮੇਰਾ ਡਰਾਈਵਰ ਅੱਜ, ਆ ਲਓ ਸੋਹਣਾ ਬੱਚਾ। ਤੇ ਅਸੀਂ ਅਸੀਂ ਪਹਿ- ਜਿਹੜਾ ਨਾਮਦੇਵ ਡੇਰੇ ਸੀਗਾ, ਅਸੀਂ ਉਧਰ ਨਹੀਂ ਗਏ। ਅੱਜ ਅਸੀਂ ਹੁਣ ਪਹਿਲਾਂ ਇੱਥੋਂ ਨਿਕਲ ਪਏ ਆ ਹਜੂਰ ਸਾਹਿਬ ਤੋਂ, ਸੱਚਖੰਡ ਤੋਂ, ਤੇ ਆਪਣਾ ਹੁਣ ਅਗਲਾ ਡੈਸਟੀਨੇਸ਼ਨ ਹੋਏਗਾ ਨਰਸੀ ਨਾਮਦੇਵ, ਤੇ ਉੱਥੇ ਜਾ ਰਹੇ ਹਾਂ ਅਸੀਂ। ਇਦਾਂ ਦੀ ਸੜਕਾਂ, ਔਂਡਾ ਰਹਿ ਗਿਆ ਤੀਹ ਕਿਲੋਮੀਟਰ ਜੀ, ਤੇ ਅਸੀਂ ਉੱਥੋਂ ਚੱਲੇ ਸੀ ਤੇ ਨਾਲ ਹੀ ਅਸੀਂ ਬਸ ਅਰਦਾਸ ਕਰਕੇ ਤੁਰ ਪਏ ਆ। ਇਸ ਸੱਚੇ ਪਾਤਸ਼ਾਹ ਸਭ ਦੇ ਮਿਹਰ ਕਰਿਓ। ਤੇ ਅਸੀਂ ਹੁਣ ਚੱਲੇ ਆ ਨਰਸੀ ਨਾਮਦੇਵ ਔਂਡਾ, ਤੇ ਬਸਮਤ ਇੱਧਰ ਨੂੰ ਆ ਤੇ ਸਿੱਧਾ ਅ, ਜਾਣਾ ਅਸੀਂ। ਤੇ ਇਦਾਂ ਦੀ ਸੜਕਾਂ ਨੇ ਤੇ ਆਪਾਂ ਦਰਸ਼ਨ ਕਰਾਂਗੇ ਨਰਸੀ ਨਾਮਦੇਵ, ਜਿਹੜਾ ਬਾਬਾ ਨਾਮਦੇਵ ਜੀ ਨੇ ਮੰਦਿਰ ਘੁਮਾਇਆ ਸੀਗਾ, ਉਹ ਵੀ ਤੁਹਾਨੂੰ ਆਪਾਂ ਅੱਜ ਦਿਖਾਵਾਂਗੇ। ਬਣੇ ਰਹੋ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਸੰਗਤੋਂ ਮਿਲ ਸਕੇ। ਬੱਸ ਸੜੀ ਹੋਈ ਖੜੀ ਸੀ। ਆਪਾਂ ਆ ਗਏ ਆ ਔਂਡਾ ਨਾਗਨਾਥ, ਤੇ ਸਾਹਮਣੇ ਜਾਂਦਾ ਰਸਤਾ ਬਾਬਾ ਜੀ ਦੇ, ਬਾਬਾ ਨਾਮਦੇਵ ਜੀ ਦੇ, ਨਰਸੀ ਨਾਮਦੇਵ ਜੀ ਦੇ। ਇਹ ਹੈ ਜੈਂਤੂਰ ਨੂੰ ਰਸਤਾ ਜਾਂਦਾ, ਤੇ ਸਾਹਮਣੇ ਹੈ ਬਾਬਾ ਸੁਖਦੇਵ ਸਿੰਘ ਭੂਰੀ ਵਾਲੇ, ਜਿਹੜੇ ਅਹ, ਜਿਹੜੇ ਹੈਗਾ ਰੂਮੀ ਵਾਲੇ, ਉਹਨਾਂ ਦਾ ਡੇਰਾ, ਗੁਰਦੁਆਰਾ ਸਾਹਿਬ ਵੀ ਇੱਥੇ, ਤੇ ਲੰਗਰ ਪਾਣੀ ਤੁਸੀਂ ਛਕ ਸਕਦੇ ਹੋ ਇੱਥੇ। ਇਹ ਅੰਗਰੇਜ਼ ਨਹੀਂ। ਲਓ ਜੀ, ਅਸੀਂ ਜਾ ਰਹੇ ਹਾਂ ਨਰਸੀ ਨਾਮਦੇਵ ਨੂੰ ਵਾਇਆ ਔਂਡਾ, ਤੇ ਬੱਦਲ ਦੇਖੋ ਜੀ ਅੱਜ ਫੇਰ ਹੋ ਗਏ ਆ। ਤੇ ਕਦੇ ਨੰਦੇੜ 'ਚ ਬੱਦਲ ਸੁਣੇ ਸੀ ਤੁਸੀਂ? ਆਹ ਦੇਖੋ ਬੱਦਲ, ਮੌਸਮ ਬੜਾ ਵਧੀਆ ਹੋ ਗਿਆ। ਕਿਸਮਤ ਕੀਆਂ ਬਾਤਾਂ। ਮਿਲਦੇ ਆ ਤੁਹਾਨੂੰ ਜਿੱਥੇ ਬਾਬਾ ਨਾਮਦੇਵ ਜੀ ਨੇ ਮੰਦਰ ਨੂੰ ਘੁਮਾਇਆ ਸੀ, ਉਹ ਵਾਲਾ ਤੇ ਨਰਸੀ ਨਾਮਦੇਵ। ਮਿਲਦੇ ਆ ਅੱਗੇ। ਲਓ ਜੀ, ਇੱਥੋਂ ਆਪਾਂ ਲੈਫਟ ਟਰਨ ਹੋ ਗਏ।
ਦੇਖ ਲਓ, ਉਜਾੜ ਹੀ ਪਏ ਆ ਸਾਰੇ ਇੱਧਰ। ਇੱਧਰ ਦੇਖੋ,
ਕਣਕ ਹੁੰਦੀ ਆ ਬਸ।
ਸਿਰਫ ਇੱਥੇ ਜਿਹੜੀ ਆ ਕਣਕ ਦੀ ਪੈਦਾਵਾਰ ਹੁੰਦੀ ਆ, ਹੋਰ ਕੁਛ ਫਸਲ ਨਹੀਂ। ਮਿੱਟੀ ਕਾਲੀ ਆ। ਪਹਾੜ ਦੇਖੋ ਤੁਸੀਂ ਜੀ, ਨਾਲੇ ਬੱਦਲ ਹੋਏ ਦੇਖ ਰਹੇ ਹੋ, ਕਿਆ ਸੋਹਣਾ ਵਿਊ ਆ ਰਿਹਾ, ਵਿਊ। ਬਰਿੰਦਾਵਨ ਲਾਂਜ਼ ਆਏ ਦੇਖੋ ਕਿਆ ਸੋਹਣੇ ਬਣੇ ਹੋਏ ਜੀ ਪਹਾੜ। ਦੇਖੋ ਇਦਾਂ ਦੇ ਪਹਾੜ ਆ ਜੀ ਇਹ ਇਹ ਹੈ ਕੱਚੇ ਪਹਾੜ ਹੀ ਆ। ਉਹ ਵੇਖੋ ਉੱਪਰ ਤੱਕ, ਨਾਲੇ ਬੱਦਲ ਦੇਖੋ ਨਾ। ਆਪਾਂ ਪਹੁੰਚ ਗਏ ਆ ਭਗਤ ਨਾਮਦੇਵ ਚੱਕੀ ਸਾਹਿਬ ਸਥਾਨ, ਜਿਹੜੀ ਭਗਤ ਨਾਮਦੇਵ ਦੇਵ ਜੀ ਦੀ ਚੱਕੀ ਆ, ਉੱਥੇ ਪਹੁੰਚੇ ਹੋਏ ਆ। ਤੇ ਇੱਧਰ ਬਾਬਾ ਜੀ ਦੇ ਬਲਵਿੰਦਰ ਸਿੰਘ ਦਾ ਬੋਰਡ ਵੀ ਲੱਗਿਆ ਹੋਇਆ। ਆਓ ਚੱਲਦੇ ਹਾਂ ਅੰਦਰ। ਇੱਥੇ ਬਾਬਾ ਜੀ ਦੀ, ਬਾਬਾ ਨਾਮਦੇਵ ਦੀ ਜਿਹੜੀ ਚੱਕੀ ਆ, ਦੱਤਾਤਰੇਆ ਮੱਠ ਔਂਢਾ ਨਾਗਨਾਥ। ਤੇ ਆ ਹੋਰ ਵੀ ਸ਼ਰਧਾਲੂ ਇੱਥੇ ਆਏ ਹੋਏ ਆ। ਤੇ ਸਾਹਮਣੇ ਉਹ ਮੰਦਿਰ ਆ, ਉਹ ਦਿਖਾਵਾਂਗੇ ਤੁਹਾਨੂੰ, ਜਿਹੜਾ ਬਾਬਾ ਨਾਮਦੇਵ ਜੀ ਨੇ ਘੁਮਾਤਾ ਸੀ। ਚੱਲਦੇ ਹਾਂ ਆਪਾਂ ਅੰਦਰ, ਤੁਹਾਨੂੰ ਚੱਕੀ ਦਿਖਾਵਾਂਗੇ। ਇੱਧਰ ਹੈ ਸਾਰਾ, ਤੇ ਇਹ ਮੌਸਮ ਬੜਾ ਵਧੀਆ ਹੋ ਗਿਆ। ਇਹ ਹੈ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੀਆਂ ਖੜਾਵਾਂ। ਤੇ ਇਹ ਹੈ ਸ਼੍ਰੀ ਦਿੱਤਾ, ਹੁਣ ਨਹੀਂ ਮੈਨੂੰ ਇੰਨਾ ਪੜ੍ਹਨਾ ਤੇ ਪੜ੍ਹ ਹੀ ਲਓ। ਤੇ ਇਹ ਹੈ ਮੱਠ ਬਾਬਾ ਨਾਮਦੇਵ ਜੀ ਦਾ। ਤੇ ਕਾਫੀ ਇਹ ਬਾਬਾ ਨਾਮਦੇਵ ਜੀ ਦੀ ਫੋਟੋ, ਉਹਦੇ ਅੱਗੇ ਜਿਹੜਾ ਮੰਦਿਰ ਉਹਨਾਂ ਨੇ ਕੌਂਤਕ ਨਾਲ ਆਪਣੇ ਘੁਮਾ ਦਿੱਤਾ ਸੀਗਾ। ਤੇ ਇਹ ਸਥਾਨ ਨੇ ਬਾਬਾ ਨਾਮਦੇਵ, ਇਹ ਚੱਕੀ ਆ ਜੀ, ਚੱਲਦੀ ਆ ਇਹ, ਘੁਮਾ ਕੇ ਦਿਖਾ ਦਿੰਦੇ ਹੁੰਦੇ ਆ। ਤੇ ਆਹ ਬਾਬਾ ਨਾਮਦੇਵ ਜੀ ਦਾ ਸਰੂਪ, ਭਗਤ ਸ਼੍ਰੋਮਣੀ ਭਗਤ ਜਿਹੜੇ ਨਾਮਦੇਵ ਜੀ ਆ। ਤੇ ਇਹ ਹੈ ਚੱਕੀ ਘੁਮਾਣਾ। ਲਓ ਜੀ,
ਨਾਲ ਨਾਲ ਚਲੋ ਭਈਆ, ਚੱਕੀ ਮਨੋਕਾਮਨਾ ਇੱਛਾ ਪੂਰੀ ਕਰੇ।
ਨਾਲ ਚੱਲੋ ਨਾ, ਲਿਆ ਭਾਈ, ਆ ਫੜ, ਚੱਲ ਰਿਹਾ। ਆਹ ਦੇਖੋ ਜੀ, ਬਾਬਾ ਨਾਮਦੇਵ ਜੀ ਦੀ ਚੱਕੀ ਘੁਮਾ ਰਹੇ ਆ। ਵਾਹ ਜੀ ਵਾਹ, ਵਾਹ ਜੀ ਵਾਹ, ਮਨੋਕਾਮਨਾ ਪੂਰੀ ਹੋ।
ਬੰਦ ਕਰੇ ਮੇਰੇ ਉੱਤੇ ਬਣਾ।
ਇੱਥੇ ਦੇ ਮੇਨ ਪੁਜਾਰੀ ਸਾਹਿਬ।
तो भगत नामदेव जी ने यहाँ पे क्या क्या चमत्कार किया है। ये जो चक्की है, ये चक्की ग्यारह सौ साल पुरानी चक्की है और भगत नामदेव जी को हो गए साढ़े सात सौ साल।
ਜੀ
तो जब बाबा नामदेव जी यहाँ पे जो आए थे गुरु करने के लिए आए तो ऐसे रूप में आए, किसी को पता नहीं चला कि बाबा नामदेव जी है। वो जो बीच वाली जो तस्वीर है वो तस्वीर बाबा नामदेव जी की है। एक हाथ में ताली, एक हाथ में ताल, विठल विठल कह के आए थे और नंगे पैर आए थे। आए तो बड़े मंदिर में पूर्व दिशा में चढ़ती दिशा में बैठ के अपना गुरु कीर्तन, जानकारी साखी सुना रहे थे, इतिहास सुना रहे थे। जो उस समय वहाँ के जो पंडित थे, जो कुछ पुजारी थे, उनको अच्छा नहीं लगा, भगत नामदेव जी का कीर्तन प्यारा नहीं लगा। तो इसलिए पंडितों ने नामदेव जी को धक्का मुक्की देके पूरब से उठाया और पश्चिम की ओर हकला था। तो बाबा जी ने पश्चिम की ओर बैठ के कीर्तन किया। दूध कटोरे गड़वे पानी, नामदेव कपला दूध यामी दूध पियो, मेरे गोविंद रायो नहीं तो घर को बाप रिसायो। सोन कटोरी अमृत भरी लेना है, मेरा आगे धरी दूध पिया है, नामे हर का दर्शन पाया। हसद खेलत तेरे देव रे आया, भगत करत नामा पगड़ उठाया। हिनड़ी जात मेरी जात मराया, सीपे के जन्म काहे को आया। ले कमली चलो पलटाए, देव रे पाछे बैठा जाए। जो जो नामा हर गुण उचरे, भगत जना को देव रा फिरे। वही मंदिर घुमाने के बाद ये चक्की पे देखा तो पुरातन में इसको बैल लगा के, डंगर लगा के पीस के खाते थे। तो बैल को पीसे नहीं गया, संगत ज्यादा बढ़ने लगी, संगत भूखी गई। तो बाबे ने विठल भगवान का नाम लिया। वो जो ब्लैक वाली जो तस्वीर है, बाबे दे गुरु विठल है, विठल विठल कह के इस पे हाथ रखा तो ये चक्की अपने आप चलने लगी। तो उसी समय से माना जाता है इसको गेड़ा देने से मनोकामना पूरी होती है। हुजूर साहब की जो यात्रा है वो सफल होती है। हर वीरवार ते सोमवार इसमें से आटा निकाल के अभी भी लंगर किया जाता है। और ये जो चक्की पे जो सजावट है, ऐसी रोजाना सजावट होती है परिवार में सुख शांति, चढ़ती कला और कारभार के सफलता के लिए। तो हम यहाँ पे आपका नाम, जिला, मोबाइल नंबर लेते तो आपको फोन पे बताया जाएगा कि आज आपके नाम से, परिवार के नाम से अरदास हो रही है, आपकी सेवा बाबे के चरणों में लग रही है।
ਜੀ, ਆਪਾਂ ਜਿਹੜੀ ਬਾਬਾ ਜੀ ਦੀ ਚੱਕੀ ਸੀ, ਬਾਬਾ ਨਾਮਦੇਵ ਜੀ ਦੀ, ਉਹ ਆਪਾਂ ਦਰਸ਼ਨ ਕਰੇ ਆ। ਗੁਰੂ ਜੀ ਨੇ ਵੀ ਚੱਕੀ ਚਲਾਈ ਆ ਤੇ ਇਹ ਬਾਬਾ ਜੀ ਦੀਆਂ ਖੜਾਵਾਂ ਨੇ, ਨਾਮਾ ਬਾਬਾ ਜੀ ਨੂੰ ਕਹਿੰਦੇ ਸੀ। ਤੇ ਬਾਬਾ ਜੀ ਦੀਆਂ ਖੜਾਵਾਂ ਆਹ ਦੇਖੋ ਪਈਆਂ, ਆਹ ਦੇਖੋ, ਦਰਸ਼ਨ ਕਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
के गुरुद्वारे के जो सामने होता है ना, अपन हाथ पैर धो के मत्था टेकने के लिए अंदर जाते हैं।
हाँ। अच्छा, वो मन- सरोवर आया है।
वैसे इतने भी मंदिर सामने चाहिए, मुरे चाहिए, लेकिन ये मंदिर घूम गए, इसलिए सर्व जगह के जगह है, सिर्फ कल्ला मंदिर का मुंह ही घूम के वो आगे चले गए।
हम्म हम्म।
ये सरोवर मेन मंदिर घूमने का फर्क माना जाता है।
अच्छा, पीछे चला गया ये, म- अब सरोवर पीछे चला गया,
हाँ, सर्व जगह के जगह जगह ही रह गया, सिर्फ अकेला मंदिर का मुंह ही घूम के वो आगे चले गए।
वो आगे ਚਲਾ ਗਿਆ। ਠੀਕ ਆ, ਮਿਹਰਬਾਨੀ ਜੀ। ਸ- ਦਰਸ਼ਕੋ, ਜਿਹੜਾ ਪਹਿਲਾਂ ਮੰਦਿਰ ਦਾ ਮੂੰਹ ਇੱਧਰ ਹੁੰਦਾ ਸੀ ਸਰੋਵਰ ਵੱਲ, ਵੀ ਜਿਹੜੀ ਸੰਗਤ ਉਹ ਪੈਰ ਮੂੰਹ ਧੋ ਕੇ ਇੱਥੇ ਅੰਦਰ ਜਾਂਦੀ ਸੀ, ਲੇਕਿਨ ਹੁਣ ਜਿਹੜੀ ਬਾਬਾ ਜੀ ਦੀ ਕਰਾਮਾਤ ਸੀ, ਬਾਬਾ ਨਾਮਦੇਵ ਜੀ ਦੀ, ਉਹ ਕਰਾਮਾਤ ਨੇ ਜਿਹੜਾ ਮੰਦਿਰ ਦਾ ਮੂੰਹ ਪਰਲੇ ਪਾਸੇ ਕਰ ਦਿੱਤਾ।
ਸੰਗਤ ਜੀ, ਇਹ ਉਹ ਮੰਦਿਰ ਆ ਔਂਡਾ ਨਾਗਨਾਥ ਮੇ, ਜਿਹੜਾ ਬਾਬਾ ਨਾਮਦੇਵ ਜੀ ਨੇ ਭਗਤ ਸ਼੍ਰੋਮਣੀ ਭਗਤ ਹੋਏ ਨੇ, ਉਹਨਾਂ ਨੇ ਇਹ ਆਪਣੀ ਕਰਾਮਾਤ ਦੇ ਨਾਲ ਜਿਹੜਾ ਮੰਦਿਰ ਆ ਉਹ ਘੁਮਾ ਦਿੱਤਾ ਸੀਗਾ। ਜਿਹੜੀਆਂ ਹੁਣ ਇਹਦੀਆਂ ਜੜ੍ਹਾਂ, ਇਹਦੀਆਂ ਨੀਹਾਂ ਨਹੀਂ ਹੈਗੀਆਂ ਮੰਦਿਰ ਦੀਆਂ। ਇਹ ਉਹ ਮੰਦਿਰ ਆ ਜੀ, ਮਹਾਰਾਸ਼ਟਰ 'ਚ ਪੈਂਦਾ ਹੈ ਨਾਗਨਾਥ, ਔਂਡਾ ਨਾਗਨਾਥ 'ਚ। ਚੱਲਦੇ ਆਪਾਂ, ਤੁਹਾਨੂੰ ਦਰਸ਼ਨ ਵੀ ਕਰਾਉਂਦੇ ਹਾਂ, ਅੱਗੇ ਚੱਲਦੇ ਹਾਂ। ਇਹਦੇ ਨਾਲ ਹੀ ਬਹਿ ਜਾ। ਇਹ ਹੈ ਪ੍ਰਸ਼ਾਦ ਦੀਆਂ ਦੁਕਾਨਾਂ ਅੰਦਰ, ਤੇ ਆ ਦੇਖ ਸਕਦੇ ਆ, ਆ ਬੁੱਗਾ ਮੇਰੀ ਖਿੱਚ ਰਿਹਾ, ਮੈਂ ਉਹਦੀ ਖਿੱਚ ਰਿਹਾ। ਇਹ ਹੈ ਜੀ ਉਹ ਸਾਰਾ ਪਰਿਸਰ, ਤੇ ਆਹ ਹੈ ਮੰਦਿਰ ਸਾਰਾ ਤੁਹਾਨੂੰ ਮੈਂ ਦਿਖਾ ਰਿਹਾ, ਜਿਹੜਾ ਬਾਬਾ ਨਾਮਦੇਵ ਜੀ ਨੇ ਘੁਮਾਇਆ ਸੀਗਾ। ਆਪਾਂ ਅੰਦਰ ਵੀ ਜਾਵਾਂਗੇ, ਦੇਖਦੇ ਹਾਂ ਜੇ ਸਾਨੂੰ ਅੰਦਰ ਵੀਡੀਓ ਬਣਾਉਣ ਦੇ ਦਿੱਤੇ ਤੇ ਫੋਟੋ, ਤੁਹਾਨੂੰ ਅੰਦਰ ਦੇ ਦਰਸ਼ਨ ਵੀ ਕਰਾਵਾਂਗੇ। ਤੇ ਆਪਾਂ ਜਾ ਰਹੇ ਹਾਂ, ਲਾਈਨਾਂ ਇੱਧਰ ਦੀ ਜਾਂਦੀਆਂ ਨੇ। ਇਹ ਹੈ ਇਸ ਤਰ੍ਹਾਂ ਦਾ, ਆ ਦੇਖ ਸਕਦੇ ਹੋ, ਕਿਸੇ ਦਾ ਮੂੰਹ ਨਹੀਂ, ਕਿਸੇ ਦਾ ਸਿਰ ਨਹੀਂ। ਇਹ ਮੰਦਿਰ ਆਪਾਂ ਅੰਦਰ ਚੱਲਦੇ ਹਾਂ, ਹੈਗਾ ਜਾਂਦਾ ਰਸਤਾ, ਚੱਲਦੇ ਹਾਂ ਅੰਦਰ। ਇਹ ਉਹ ਮੰਦਿਰ ਆ ਜੀ ਜਿਹੜਾ ਸ਼ਿਵ ਜੀ ਮਹਾਰਾਜ ਜੀ ਦਾ, ਜਿਹੜਾ ਭਗਤ ਨਾਮਦੇਵ ਜੀ ਨੇ ਘੁਮਾ ਦਿੱਤਾ ਸੀਗਾ।
पंद्रह बीस मिनट लगेंगे दर्शन।
ਹੁਣ ਇਹਦੀਆਂ ਜਿਹੜੀਆਂ ਨੀਹਾਂ ਨਹੀਂ ਹੈਗੀਆਂ, ਦੇਖ ਸਕਦੇ ਹੋ ਇਸ ਮੰਦਿਰ ਉੱਤੇ।
हम आ गए थे गुरुद्वार में।
ਜੈ ਭੋਲੇਨਾਥ, ਜੈ ਭੋਲੇਨਾਥ, ਜੈ ਭੋਲੇਨਾਥ। ਜੀ ਪਹਿਲਾਂ ਤੁਹਾਨੂੰ ਮੈਂ ਬਾਰ੍ਹਵਾਂ ਜੋਤਰਲਿੰਗ ਦਿਖਾਇਆ ਸੀ, ਇਹ ਹੈ ਅੱਠਵਾਂ ਜੋਤਰਲਿੰਗ ਜੋ ਕਿ ਔਂਡਾ ਨਾਗਰਾ ਦੇ ਅੰਦਰ ਆਉਂਦਾ ਹੈਗਾ, ਤੇ ਸਾਨੂੰ ਸਪੈਸ਼ਲ ਗੇਟ ਰਾਹੀਂ ਇਹਨਾਂ ਨੇ ਵਾੜ ਦਿੱਤਾ।
ਬਾਤ ਕਰੋ ਜੀ, ਵੀਡੀਓ ਬਣਾਓ।
ਜੇ ਲੜਕਾ ਬਹੁਤ ਸ਼ਰਾਰਤੀ ਹੈ। ਤੇ ਸ਼ਿਵ ਜੀ ਮਹਾਰਾਜ ਦੀ ਫੋਟੋ, ਅੰਦਰ ਆਪਾਂ ਆ ਗਏ ਹਾਂ। ਇਹ ਥੱਲੇ ਗੁਫਾ ਦੇ ਵਿੱਚ ਜਿਹੜਾ ਹੈ ਸ਼ਿਵਲਿੰਗ, ਆਪਾਂ ਮੱਥਾ ਟੇਕਣ ਜਾ ਰਹੇ ਹਾਂ ਗੁਫਾ 'ਚ। ਤੇ ਇਹ ਹੈ ਸ਼ਿਵ ਜੀ ਭੋਲੇਨਾਥ ਜੀ ਵੱਲ, ਜਿਹੜਾ ਅੱਠਵਾਂ ਜੋਤਰਲਿੰਗ, ਉੱਧਰ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ। ਇਹ ਨੀਚੇ ਜਾਣ ਦਾ ਰਸਤਾ ਸ਼ਿਵਲਿੰਗ ਨੂੰ ਮੱਥਾ ਟੇਕਣ ਦਾ।
बाळा चल, बाळा चल, बाळा चल।
ਓਕੇ, ਫਾਈਨਲੀ ਆਪਾਂ ਮੱਥਾ ਟੇਕ ਕੇ ਬਾਹਰ ਆ ਗਏ ਹਾਂ। ਅੰਦਰ ਸਾਹ ਘੁੱਟਣ ਵਾਲਾ ਬਹੁਤ ਬੁਰਾ ਹਾਲ ਆ, ਉੱਥੇ ਸਾਹ ਘੁੱਟਣ ਵਾਲਾ ਹੋ ਗਿਆ। ਚਲੋ ਬ- ਦਰਸ਼ਨ ਹੋ ਗਏ ਅੱਠਵੇਂ ਜੋਤਰਲਿੰਗ ਦੇ, ਚੱਲਦੇ ਹਾਂ ਬਾਹਰ ਨੂੰ। ਇਹ ਹੈ ਸਾਹਮਣੇ ਅੰਦਰ ਪ੍ਰਵੇਸ਼, ਨੀਚੇ ਜਾ ਕੇ ਜਿਹੜਾ ਸ਼ਿਵਲਿੰਗ ਆ, ਬਾਹਰ ਚੱਲਦੇ ਹਾਂ। ਇਹ ਹੈ ਬਾਹਰ ਜਾਣ ਦਾ ਰਸਤਾ।
ਇਹ ਹੈ ਮੰਦਿਰ, ਆਪਾਂ ਮੱਥਾ ਟੇਕ ਆਏ ਅੰਦਰ। ਸਾਹਮਣੇ ਸ਼ਿਵਜੀ ਮੰਦਿਰ, ਜਿਹੜਾ ਕਿ ਬਾਬਾ ਨਾਮਦੇਵ ਜੀ ਨੇ ਘੁਮਾ ਕੇ ਇਹਦਾ ਮੂੰਹ ਦੂਸਰੇ ਪਾਸੇ ਕਰਤਾ ਸੀ। ਹੁਣ ਜਿਹੜਾ ਤੁਹਾਨੂੰ ਸਰੋਵਰ ਦਿਖਾਇਆ ਉਹ ਪਿਛਲੇ ਪਾਸੇ ਆ। ਤੇ ਚਲੋ ਹੱਥ ਧੋਂਦੇ ਆ, ਅੱਗੇ ਚੱਲਾਂਗੇ ਆਪਾਂ। ਅਗਰ ਵੀਡੀਓ ਲੰਮੀ ਹੋਈ, ਦੂਸਰੀ ਵੀਡੀਓ 'ਚ ਮੈਂ ਨਸੀ ਨਾ ਜਿਹੜਾ ਨਾਮਦੇਵ ਜੀ ਦਾ ਉਹ ਦਰਸ਼ਨ ਕਰਾਵਾਂਗਾ ਜੀ। ਨਾਮਦੇਵ ਜੀ ਦਾ ਮੰਦਿਰ ਜੋ ਕਿ ਔਂਡਾ ਦੇ ਵਿੱਚ ਆ। ਇੱਥੇ ਭਗਤ ਨਾਮਦੇਵ ਜੀ ਨੇ ਜਿਹੜੀ ਭਗਤੀ ਕੀਤੀ ਸੀ ਤੇ ਜਿਹੜਾ ਮੰਦਿਰ ਦਾ ਮੂੰਹ ਆਪਣੇ ਵੱਲ ਕਰਤਾ ਸੀਗਾ, ਤੇ ਇਹ ਉਹਨਾਂ ਦੀਆਂ ਕਰ ਕੌਤਕ ਨੇ। ਇਹ ਹੈ ਸ਼੍ਰੋਮਣੀ ਭਗਤ ਸੰਤ ਸ਼੍ਰੀ ਨਾਮਦੇਵ ਜੀ ਮਹਾਰਾਜ ਜੀ ਦਾ ਮੰਦਿਰ ਹੈ ਜੀ। ਤੇ ਉਹ ਮੰਦਿਰ ਹੈ ਜਿਹੜਾ ਜਿਹਦਾ ਮੂੰਹ ਆਪਣੇ ਵੱਲ ਕਰਤਾ ਸੀ ਘੁਮਾ ਕੇ ਇਹਨਾਂ ਨੇ। ਤਾਂ ਵੀ ਇੱਧਰ ਦੇ ਵੀ ਬਾਹਰ ਆ ਰਹੀਆਂ, ਬਾਹਰਲਾ ਗੇਟ ਹੈ ਵੀ ਐਗਜ਼ੈਕਟ ਗੇਟ। ਤੇ ਇਹ ਮੰਦਿਰ ਦੀ ਜਿਹੜੀਆਂ ਨੀਹਾਂ ਨਹੀਂ ਹੈਗੀਆਂ। ਤੇ ਚਲੋ ਇਸ ਤਰ੍ਹਾਂ ਇਹ ਚਾਰ ਦੁਆਰਾ ਪਾਸੇ ਦੀ ਹੈਗਾ, ਸਾਰੇ ਪਾਸੇ ਦੀ। ਤੇ ਇੱਧਰ ਪਹਿਲਾਂ ਸਰੋਵਰ ਸੀ, ਮੂੰਹ ਇਹਦਾ ਪਹਿਲਾਂ ਇੱਧਰ ਹੁੰਦਾ ਸੀਗਾ ਮੰਦਿਰ ਦਾ, ਸ਼ਿਵ ਜੀ ਮੰਦਿਰ ਦਾ। ਤੇ ਬਾਬਾ ਜੀ ਦੀ ਕੌਂਤਕ ਨੇ ਇਹਨੂੰ ਮੂੰਹ ਉੱਧਰ ਕਰਤਾ। ਸਾਹਮਣੇ ਨਾਮਦੇਵ ਬਾਬਾ ਜੀ ਦਾ ਮੰਦਿਰ ਵੀ ਦਿਖ ਰਿਹਾ ਤੁਹਾਨੂੰ, ਮੈਂ ਜ਼ੂਮ ਕਰਕੇ ਦਿਖਾਵਾਂ, ਆਹ ਦੇਖੋ। ਤੇ ਇਹਦੇ ਸਾਹਮਣੇ ਬਿਲਕੁਲ ਸ਼ਿਵ ਜੀ ਦਾ ਮੰਦਿਰ। ਚਲੋ ਆਓ ਚੱਲਦੇ ਹਾਂ ਬਾਹਰ ਨੂੰ। ਇਹ ਸੀ ਔਂਡਾ ਦੇ ਮੰਦਿਰ ਭਗਤ ਨਾਮਦੇਵ ਜੀ ਦੇ। ਇਹ ਗੁਰੂ ਰਿੰਦ ਜੀ ਬੈਠੇ, ਇਹਨਾਂ ਨੂੰ ਇੱਥੇ ਸਾਧਾਂ ਕੋਲ ਹੀ ਛੱਡ ਦੇਣਾ, ਭਗਤੀ ਕਰਿਆ ਕਰਨਗੇ ਇਸ ਬਰੋਟੇ ਦੇ ਥੱਲੇ ਬਹਿ ਕੇ। ਇਹ ਚੇਲੇ ਬਣਾਉਣੇ ਬਾਬਾ ਜੀ ਦੇ ਆਪਾਂ। ਲਓ ਜੀ, ਭਗਤੀ 'ਚ ਮੈਂ ਸ਼ਕਤੀ, ਇਹ ਟਿੱਕੇ ਲਾ ਲਏ ਆ, ਚੱਲਦੇ ਆ ਹੁਣ ਬਾਹਰ ਨੂੰ, ਪਹਾੜਾਂ ਵੱਲ ਨੂੰ ਹੋਰ ਉੱਤੇ।